ਲੈ ਬਾਈ, ਆਪਣੇ ਕੋਠੇ ਕੌਰ ਸਿੰਘ ਵਾਲੀ ਬੱਕਰਾ ਮੰਡੀ ਜਿਹੜੀ ਹਰ ਮੰਗਲਵਾਰ ਨੂੰ ਲੱਗਦੀ ਹੈ, ਤੇ ਤਿੰਨ ਬੱਕਰੀਆਂ ਦਾ ਸੌਦਾ ਕਰਾਇਆ ਬਾਈ ਰਾਮੂ ਤੇ ਜੱਗੀ ਤੇ ਖਰੀਦੀਆਂ ਕਿਹਨੇ, ਬੱਬੂ ਨੇ ਬਾਈ ਨੇ?
ਬੱਬੂ ਨੂੰ ਦਵਾਈਆਂ ਬਾਈ 42,000 ਦੀ।
ਨਹੀਂ,
ਨਹੀਂ, ਬੋਲਣੇ ਆ, ਕੋਈ ਚੱਕਰ ਨਹੀਂ। ਹੁਣ ਬੱਬੂ
ਨਵੇਂ ਨੋਟ।
ਉਹਨੂੰ ਤਾਂ ਪਤਾ ਨਹੀਂ ਕਿੱਥੇ ਜਾਣੀ ਜਾਂ ਉਹਨੂੰ ਵੀਡੀਓ ਪਾਉਣੀ ਹੈ।
ਠੀਕ ਰਿਹਾ ਬਾਈ ਕੰਮ?
20,000 ਹੋ ਗਿਆ।
कितना टाइम में बिक गया माल?
5 ਮਿੰਟ ਲੱਗੇ।
5 ਮਿੰਟ ਹੋਏ। ਇਹ ਜੱਗੀ ਸੌਦਾ ਵਾਲਾ ਤੇ ਬੱਬੂ।
ਇਹ ਜੱਗੀ ਜੁੱਗੀ ਛੱਡ ਪਰੇ।
ਨਹਿਰੂ।
ਨਹਿਰੂ ਨੇ ਕਰਾਤਾ ਅੱਜ।
ਚੁੱਗੇ ਕਲਾਂ ਸ਼ਾਨ ਖੁਰਦ।
ਬਾਬਾ ਬਿੱਕਰਦਾਸ ਵਾਲੇ।
ਠੀਕ ਆ ਬਾਈ, ਖੁਸ਼ ਆ?
ਬਾਗੋ ਬਾਗ।
ਵਧੀਆ ਮਾਲ ਮਿਲ ਗਿਆ। ਬੱਕਰੀਆਂ ਵੀ ਦਿਖਾ ਰਹੀ, ਕਈ ਭਰਾ ਕਹਿ ਦਿੰਦੇ ਨੇ।
ਚਿੱਟੀਆਂ ਬੱਕਰੀਆਂ।
ਲੈ ਬਾਈ, ਚਿੱਟੀਆਂ ਬੱਕਰੀਆਂ ਲੈਣੀਆਂ ਤਾਂ ਵੀ ਬਾਈ ਬੱਬੂ ਨਾਲ ਸੰਪਰਕ ਕਰ ਲਓ। ਕੰਨਾਂ ਕੁੰਨਾਂ ਦੀਆਂ ਭਾਰੀਆਂ, ਪੂਰੀਆਂ ਵੱਡੀਆਂ ਬੱਕਰੀਆਂ। ਇਹ ਦੋ ਆ ਲਈਆਂ, ਹੋਰ ਤੀਜੀ ਆਹ ਆ ਲਈ ਆ। ਆ ਤਿੰਨੇ ਬੱਕਰੀਆਂ ਲਈਆਂ ਬਾਈ।